ਦੋਸਤੋ, ਕੀ ਹਾਲ ਚਾਲ ਹੈ? ਆਪਾਂ ਹੈਗੇ ਆ ਜੰਮੂ ਕਸਮੀਰ ਦੇ ਟੂਰ ਤੇ। ਆਪਾਂ ਤੁਹਾਨੂੰ ਇੱਥੇ ਵੱਖ-ਵੱਖ ਥਾਵਾਂ ਤੇ ਲੈ ਕੇ ਜਾਵਾਂਗੇ। ਜਿਹੜੇ ਹੁਣ ਆਪਾਂ ਹਿਮਾਚਲ ਨੂੰ ਜਾਂਦੇ ਵੀਰ, ਜਿਹੜੇ ਕਸ਼ਮੀਰ ਨੂੰ ਨਹੀਂ ਆਉਂਦੇ, ਕਹਿੰਦੇ ਨਹੀਂ ਜਾਣਾ, ਉੱਥੇ ਖਤਰਾ ਕੋਈ। ਇੱਥੇ ਵੀਰੇ ਕੋਈ ਖਤਰਾ ਨਹੀਂ, ਬਹੁਤ ਹੀ ਵਧੀਆ ਲੋਕੇਸ਼ਨ ਆ ਗਈਆਂ। ਤੁਸੀਂ ਆਪਣੇ ਚੈਨਲ ਦੇ ਨਾਲ ਬਣੇ ਰਹੋ। ਜਿਹੜੇ ਨਵੇਂ ਬੰਦੇ ਜੁੜੇ ਆ, ਉਹ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਜੇ ਤੁਸੀਂ YouTube ਤੇ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਤੁਹਾਨੂੰ ਇੱਥੇ ਸ੍ਰੀਨਗਰ, ਪਹਿਲਗਾਮ ਤੇ ਸਿੰਥਨ ਟੌਪ, ਇਦਾਂ ਦੀਆਂ ਵੱਖ-ਵੱਖ ਥਾਵਾਂ ਦਿਖਾਵਾਂਗੇ, ਜਿੱਥੇ ਪੈਰਾਗਲਾਈਡ ਹੁੰਦਾ ਹੈਗਾ ਜਾਂ ਕੋਈ ਬਰਫ਼ ਦੇ ਸੀਨ ਹੁੰਦੇ ਆ ਤੇ ਜਾਂ ਕੋਈ ਦਰਖਤਾਂ ਦੀ ਗ੍ਰੀਨਰੀ ਹੋ ਗਈ। ਇਸੇ ਤਰ੍ਹਾਂ ਦੇ ਤੁਹਾਨੂੰ ਕਈ ਚੀਜ਼ਾਂ ਦੇ ਆਪਾਂ ਵੀਡੀਓ ਦੇ ਵਿੱਚ ਵਿਊ ਦਿਖਾਵਾਂਗੇ, ਤਾਂ ਤੁਸੀਂ ਆਪਣੇ ਨਾਲ ਜੁੜੇ ਰਹੋ। ਇਹ ਆਪਣੀ ਪਹਿਲੀ ਵੀਡੀਓ। ਇਸ ਤੋਂ ਅੱਗੇ ਤੁਹਾਨੂੰ ਸਾਰਾ ਆਪਾਂ ਖਰਚਾ ਪਾਣੀ ਦੱਸਾਂਗੇ, ਕਿੰਨਾ ਆਉਂਦਾ ਟੂਰ ਤੇ, ਤੇ ਆਪਣੀ ਗੱਡੀ ਜਾਣ ਦਾ ਫਾਇਦਾ ਕਿ ਟੈਕਸੀ ਤੇ ਜਾਣ ਦਾ ਫਾਇਦਾ ਹੈਗਾ, ਉਹ ਤੁਹਾਨੂੰ ਸਾਰਾ ਵਿੱਚ ਦੱਸਾਂਗੇ। ਤੇ ਵੀਡੀਓ ਨੂੰ ਪਹਿਲਾਂ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਨ੍ਹਾਂ ਨੇ ਹਜੇ ਟੂਰ ਬਣਾਉਣਾ ਹੈਗਾ, ਤੇ ਜੇ ਤੁਸੀਂ ਵੀ ਇਹ ਸੋਚੀ ਜੇ ਬੈਠੇ ਆ ਤਾਂ ਤੁਸੀਂ ਬੇਫਿਕਰ ਹੋ ਕੇ ਆ ਸਕਦੇ ਹੋ। ਤੁਸੀਂ ਪਹਿਲਾਂ ਆਪਣੀ ਵੀਡੀਓ ਸਾਰੀਆਂ ਦੇਖਿਓ, ਕਿਉਂਕਿ ਜੇ ਤੁਸੀਂ ਅੱਧ 'ਚ ਵੀਡੀਓ ਛੱਡੋਗੇ, ਤੁਹਾਨੂੰ ਕੋਈ ਉਹ ਮਜ਼ਾ ਨਹੀਂ ਆਉਣਾ। ਸਾਰੀ ਵੀਡੀਓ ਜੇ ਤੁਸੀਂ ਦੇਖੋਗੇ, ਉਹਦੇ ਵਿੱਚ ਤੁਹਾਨੂੰ ਸਾਰੀ ਚੀਜ਼ਾਂ ਦਾ ਪਤਾ ਲੱਗੂਗਾ, ਕੀ ਰੇਟ ਆ, ਕਿੱਥੇ ਕੀ ਚੀਜ਼ ਮਿਲਦੀ ਹੈ, ਕਿੱਥੇ ਕੀ ਚੀਜ਼ ਨਹੀਂ ਮਿਲਦੀ। ਵਿੱਚ ਤੁਹਾਨੂੰ ਇਹ ਆਪਣੇ ਐਪਲ ਯਾਨੀ ਕਿ ਸਿਆਵਾਂ ਦੇ ਦਰਖਤ ਵੀ ਦਿਖਾਵਾਂਗੇ, ਉਹ ਜਿੱਥੇ ਬਣਦੇ ਤੇ ਉਹਨਾਂ ਦੇ ਗਾਰਡਨ ਆ, ਬਾਗ ਆ, ਉਹ ਦਿਖਾਵਾਂਗੇ। ਤਾਂ ਤੁਸੀਂ ਆਪਣੇ ਨਾਲ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।